ਪਹਿਲੀ ਗੱਲ ਤਾਂ ਰੋਕਾਂ ਹਟਾਓ, ਫਿਰ ਵੀ ਜੇਕਰ ਰੋਕਾਂ ਨਹੀਂ ਹਟਾਉਂਦੇ, ਕਿਸਾਨ ਹਟਾਉਂਦੇ ਨੇ।
ਹਟਾਓ।
ਜਿਸ ਕਿਸਾਨਾਂ ਉੱਪਰ ਕਿਸੇ ਵੀ ਤਰ੍ਹਾਂ ਦਾ ਜ਼ਬਰ ਕੀਤਾ ਤਾਂ ਸਰਕਾਰ ਇਹ ਨਾ ਸਮਝੇ ਵੀ ਅਸੀਂ ਸਾਡੇ ਵਖਰੇਵੇਂ ਨੇ ਅਸੀਂ ਪਿੱਛੇ ਹਟਾਂਗੇ।
ਹਾਂ,
ਜੇ ਸਾਡੇ ਕਿਸਾਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਹਮਲਾ ਹੁੰਦਾ ਤਾਂ ਅਸੀਂ ਉੱਥੇ ਖੜੇ ਹੋਵਾਂਗੇ ਆਪਦੇ ਭਰਾਵਾਂ ਦੇ ਨਾਲ, ਡਾਂਗ ਫੜ ਕੇ ਉਹਨਾਂ ਦੇ ਅੱਗੇ ਖੜੇ ਹੋਵਾਂਗੇ।
ਹੁੰਦਾ, ਖੜੇ ਹੋਵਾਂਗੇ ਭਰਾਵਾਂ ਦੇ। ਮਤਲਬ ਕਿ ਇੱਥੋਂ ਤੱਕ ਕਿ ਵੱਡੇ ਵੱਡੇ ਕਿੱਲ, ਵੱਡੇ ਵੱਡੇ ਬੈਰੀਕੇਡ ਜਾਂ ਹੋਰ ਬੜੇ ਤਰ੍ਹਾਂ ਦੇ ਪ੍ਰਬੰਧ ਕਰ ਲਏ ਆ ਕਿ ਕਿਸਾਨ ਅੱਗੇ ਨਾ ਜਾਣ, ਇੱਥੇ ਹੀ ਰੁਕੇ ਰਹਿਣ।
ਜੀ ਜੀ
ਉਹਦੇ 'ਚ ਇੱਕ ਸਵਾਲ ਹੁਣ ਮੇਰਾ ਇਹ ਆ ਕਿ ਜਿਹੜੀ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਨੇ 16 ਦੀ ਕਾਲ ਦਿੱਤੀ ਆ, ਜੇ ਕਿਤੇ ਉਹ ਕੱਲ ਨੂੰ ਉਸ ਚੀਜ਼ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਉਹ ਦੋਨੇ ਜਥੇਬੰਦੀਆਂ ਧੱਕੇ ਦੇ ਨਾਲ, ਜਿੱਦਾਂ ਪਿਛਲੀ ਵਾਰ ਹੋਇਆ ਸੀ, ਬੈਰੀਕੇਡ ਤੋੜ ਕੇ ਸਭ ਕੁਝ ਤੋੜ ਕੇ ਅੱਗੇ ਲੰਘ ਗਏ, ਜੇਕਰ ਉਹ ਦਿੱਲੀ ਵੱਲ ਨੂੰ ਕੂਚ ਕਰਦੇ ਆ ਜਾਂ ਕੋਈ ਉੱਥੇ ਕਿਸੇ ਕਿਸਾਨਾਂ ਦਾ ਨੁਕਸਾਨ ਹੁੰਦਾ ਜਾਂ ਕੁਛ ਆ, ਜਿਹੜਾ ਇਹ ਵਾਲਾ ਫਰੰਟ ਆ, ਇਹ ਵਾਲਾ ਫਰੰਟ ਉਹਨਾਂ ਦੀ ਸਪੋਰਟ 'ਚ ਖੜੂਗਾ ਜਾਂ ਨਹੀਂ ਖੜੂਗਾ?
ਜੀ ਹੂੰ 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 ਦੇਖੋ, ਅਸੀਂ ਨਾ ਇਹਨਾਂ ਆਪਣੇ ਵੀਰਾਂ ਨੂੰ ਪਹਿਲਾਂ ਵੀ ਕਿਹਾ ਸੀ ਕਿ ਸਰਕਾਰ ਨੂੰ ਪਤਾ ਹੁੰਦਾ, ਕਿਉਂਕਿ 2 ਮਹੀਨਿਆਂ ਤੋਂ ਸਾਡੇ ਸਾਥੀ ਪ੍ਰਚਾਰ ਵੀ ਕਰ ਰਹੇ ਸਨ ਵੀ ਅਸੀਂ ਇਕੱਲੇ ਜਾ ਰਹੇ ਹਾਂ, ਅਸੀਂ ਉਹਨਾਂ ਨੂੰ ਨਾਲ ਨਹੀਂ ਲੈ ਰਹੇ, ਜਿਹੜੀ ਗੱਲ ਠੀਕ ਨਹੀਂ।
ਹਾਂਜੀ। ਹੂੰ। ਜੀ
ਅਸੀਂ ਇਹਨਾਂ ਨਾਲ ਇਸ ਤੇ ਨੁਕਤਾਚੀਨੀ ਵੀ ਕੀਤੀ ਸੀ।
ਜੀ
ਹੁਣ ਇਹ ਕਿ ਸਰਕਾਰ ਨੂੰ ਇਹ ਪਤਾ ਵੀ ਇੱਕ ਛੋਟੀ ਤਾਕਤ ਆ ਰਹੀ ਹੈ, ਕਿਉਂਕਿ ਵੱਡੀ ਤਾਕਤ ਸੰਯੁਕਤ ਕਿਸਾਨ ਮੋਰਚਾ ਤੇ ਜਿਹੜੇ ਦੂਜੇ ਤਬਕੇ ਨੂੰ ਆਪਾਂ ਨਾਲ ਲੈ ਰਹੇ ਹਾਂ, ਜਦੋਂ ਸਾਰੇ ਗਏ ਸਨ ਤਾਂ ਕੋਈ ਰੋਕ ਰੋਕ ਨਹੀਂ ਸਕੀ।
ਜੀ। ਹੂੰ। ਰੋਕ ਨਹੀਂ ਸਕੇ।
ਤਾਂ ਜਿਹੜੀ ਹੁਣ ਉਹ ਇਸ ਕਰਕੇ ਉਹ ਸਖਤੀ ਵੀ ਜ਼ਿਆਦਾ ਕਰ ਰਹੇ ਆ।
ਹੂੰ
ਪਰ ਇਹਦੇ ਬਾਵਜੂਦ ਵੀ ਭਾਵੇਂ ਸਾਡੇ ਉਹਨਾਂ ਨਾਲ ਕਿੰਨੇ ਵੀ ਮਤਭੇਦ ਹੋਣ ਵਿਚਾਰਧਾਰਕ ਤੌਰ ਤੇ, ਭਾਵੇਂ ਉਹਨਾਂ ਸਾਡੇ ਨਾਲ ਰਾਏ ਕੀਤੀ ਜਾਂ ਨਹੀਂ ਕੀਤੀ, ਸੰਯੁਕਤ ਕਿਸਾਨ ਮੋਰਚਾ ਔਰ ਸਪੈਸ਼ਲੀ ਸਾਡੀ ਜਥੇਬੰਦੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਹ ਸਮਝਦੀ ਹੈ ਵੀ ਲੜਾਈ ਸਾਡੀ ਸਰਕਾਰ ਨਾਲ ਹੈ, ਆਪਸੀ ਮਤਭੇਦ ਨੇ, ਲੜਾਈ ਸਰਕਾਰ ਨਾਲ ਹੈ।
ਹੂੰ। ਵਿਚਾਰਕ। ਜੀ। ਹੂੰ। ਹੂੰ। ਸਰਕਾਰ ਨਾਲ ਮਤ। ਹੂੰ।
ਪਹਿਲੀ ਗੱਲ ਤਾਂ ਸਰਕਾਰ ਇਹ ਜਿਹੜਾ ਰੋਕਾਂ ਲਾ ਰਹੀ ਹੈ, ਇਹ ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਕਿਸਾਨ ਕਿਸੇ ਵੀ ਤਬਕੇ ਦਾ ਡੈਮੋਕ੍ਰੈਟਿਕ ਰਾਈਟ ਹੈ, ਉਹ ਆਪਦੇ ਮੁਲਕ 'ਚ ਪ੍ਰਦਰਸ਼ਨ ਕਰ ਸਕਦਾ ਹੈ।
ਬਿਲਕੁਲ ਜੀ।
ਇਹ ਸਰਕਾਰ ਦਾ ਰੋਕਣਾ ਗਲਤ ਹੈ।
ਹੂੰ
ਦੂਜੀ ਗੱਲ, ਉਹਨਾਂ ਨੇ ਕੱਲ ਨੂੰ ਉੱਥੇ ਜਾਣਾ, ਸਾਡਾ ਇਹ ਸਪਸ਼ਟ ਹੈ, ਸਰਕਾਰ ਨੂੰ ਇਹ ਚੇਤਾਵਨੀ ਹੈ, ਕਿਉਂਕਿ ਵੇਖੋ ਮਤਭੇਦ ਸਾਡੇ ਆਗੂਆਂ ਨਾਲ ਤਾਂ ਹੋ ਸਕਦੇ ਨੇ, ਕਿਸਾਨ ਤਾਂ ਇੱਕ ਜਮਾਤ ਸਾਡੀ ਹੈ ਨਾ, ਤੇ ਆਗੂ ਵੀ ਮਤਭੇਦ ਨੇ, ਹੈ ਸਾਡੇ ਭਰਾ ਨੇ ਉਹ, ਇਹ ਨਹੀਂ ਕੋਈ ਸਾਡੇ ਕੋਈ ਦੁਸ਼ਮਣ ਨਹੀਂ ਗੇ, ਉਹ ਭਰਾ ਨੇ।
ਹੂੰ ਹੂੰ। ਜਮਾਤ ਸਾਡੀ ਹੈ, ਪੁਰਾਣੀ ਜੀ, ਪੁਰਾਣੀ।
ਸਰਕਾਰ ਨੂੰ ਸਾਡੀ ਸਪਸ਼ਟ ਚੇਤਾਵਨੀ ਹੈ ਸਰਕਾਰ ਨੂੰ ਕਿ ਪਹਿਲੀ ਗੱਲ ਤਾਂ ਰੋਕਾਂ ਹਟਾਉਣੀਆਂ ਚਾਹੀਦੀਆਂ ਨੇ, ਸਾਡਾ ਰਾਈਟ ਹੈ ਅਸੀਂ ਪ੍ਰਦਰਸ਼ਨ ਕਰ ਰਹੀਏ, ਅਸੀਂ 16 ਨੂੰ ਕਰ ਰਹੇ ਹਾਂ ਕੋਈ ਡਾਊਟ ਨਹੀਂ, ਉਹ 13 ਨੂੰ ਕਰ ਰਹੇ ਨੇ, ਕਰਨਾ ਹੀ ਚਾਹੀਦਾ।
ਜੀ ਜੀ ਜੀ। 13 ਨੂੰ ਕਰਨਾ ਚਾਹੀਦਾ।
ਪਹਿਲੀ ਗੱਲ ਤਾਂ ਰੋਕਾਂ ਹਟਾਓ, ਫਿਰ ਵੀ ਜੇਕਰ ਰੋਕਾਂ ਨਹੀਂ ਹਟਾਉਂਦੇ, ਕਿਸਾਨ ਹਟਾਉਂਦੇ ਨੇ।
ਹਟਾਓ।
ਜਿਸ ਕਿਸਾਨਾਂ ਉੱਪਰ ਕਿਸੇ ਵੀ ਤਰ੍ਹਾਂ ਦਾ ਜ਼ਬਰ ਕੀਤਾ ਤਾਂ ਸਰਕਾਰ ਇਹ ਨਾ ਸਮਝੇ ਵੀ ਅਸੀਂ ਸਾਡੇ ਵਖਰੇਵੇਂ ਨੇ ਅਸੀਂ ਪਿੱਛੇ ਹਟਾਂਗੇ।
ਹਾਂ,
ਜੇ ਸਾਡੇ ਕਿਸਾਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਹਮਲਾ ਹੁੰਦਾ ਤਾਂ ਅਸੀਂ ਉੱਥੇ ਖੜੇ ਹੋਵਾਂਗੇ ਆਪਦੇ ਭਰਾਵਾਂ ਦੇ ਨਾਲ, ਡਾਂਗ ਫੜ ਕੇ ਉਹਨਾਂ ਦੇ ਅੱਗੇ ਖੜੇ ਹੋਵਾਂਗੇ।
ਹੁੰਦਾ, ਖੜੇ ਹੋਵਾਂਗੇ ਭਰਾਵਾਂ ਦੇ ਨਾਲ। ਹਾਂ
ਔਰ ਅਸੀਂ ਇਹ ਤੁਹਾਡੇ ਇਸ ਤਰ੍ਹਾਂ ਹੀ ਮੈਸੇਜ ਦੂਜੇ ਮੋਰਚੇ ਨੂੰ ਇਹ ਵੀ ਦਿੰਦੇ ਆ ਕਿ ਘਬਰਾਉਣ ਦੀ ਠੀਕ ਹੈ, ਸਾਡੀ ਅੱਗੇ ਵੀ ਵਿਚਾਰਾਂ ਚੱਲਣਗੀਆਂ, ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਇਕੱਠੇ ਹੋਣਾ ਹੀ ਚਾਹੀਦਾ, ਚਾਹੇ ਸਾਡੇ ਵੱਲੋਂ ਕੋਈ ਗੱਲ ਹੈ, ਚਾਹੇ ਤੁਹਾਡੇ ਵੱਲੋਂ ਕੋਈ ਗੱਲ ਹੈ, ਛੱਡਣੀ ਪੈਣੀ ਹੈ ਤੇ ਇਕੱਠੇ ਹੋਣਾ ਪੈਣਾ, ਹਾਂ ਹੋਣਾ ਪੈਣਾ।
ਹਾਂ, ਹੋਣਾ ਚਾਹੀਦਾ। ਹੂੰ ਹੂੰ। ਵੱਡੇ ਪੱਧਰ ਤੇ ਜਾਣ ਲਈ ਇੱਕ ਹੋਣਾ ਹੀ ਪੈਣਾ, ਹੋਣਾ ਪੈਣਾ।
ਵਿਚਾਰਾਂ ਦੀ ਵਖਰੇਵੇਂ ਅੱਡ ਨੇ, ਸਹਿਮਤੀ ਘੱਟੋ ਘੱਟ ਪ੍ਰੋਗਰਾਮ ਤੇ ਕਰਨੀ ਹੀ ਪੈਣੀ ਹੈ।
ਹਾਂਜੀ।
ਪਰ ਜੇਕਰ ਸਰਕਾਰ ਨੇ ਕਿਸੇ ਵੀ ਤਰ੍ਹਾਂ ਦਾ ਜ਼ਬਰ ਕੀਤਾ ਤਾਂ ਅਸੀਂ ਆਪਦੇ ਭਰਾਵਾਂ ਨੂੰ ਇਕੱਲਾ ਨਹੀਂ ਛੱਡਾਂਗੇ, ਬਿਲਕੁਲ ਨਾਲ ਹੋਵਾਂਗੇ, ਪੰਜਾਬ ਵੀ ਹੋਊਗਾ, ਹਰਿਆਣਾ ਵੀ ਹੋਊਗਾ।
ਨਹੀਂ ਛੱਡਾਂਗੇ, ਬਿਲਕੁਲ ਨਾਲ।
ਜੀ
ਤੇ ਜੇਕਰ ਆਪਾਂ ਸਿਧਾਂਤਕ ਤੌਰ ਤੇ ਦੇਖੀਏ, ਚਾਹੀਦਾ ਵੀ ਆ।
ਵੀ ਬਿਲਕੁਲ ਬਿਲਕੁਲ,
ਬਿਲਕੁਲ, ਚਲੋ ਠੀਕ ਆ, ਤਿੰਨ ਭਰਾ ਨੇ, ਇੱਕ ਪਰਿਵਾਰ 'ਚ ਰਹਿੰਦੇ ਆ, ਉਹਨਾਂ ਦੇ ਵਿੱਚ 100 ਵਾਰੀ ਮਤਭੇਦ ਹੋ ਜਾਂਦੇ ਆ, ਪਰ ਜਦੋਂ ਕੋਈ ਬਾਹਰੋਂ ਆ ਕੇ ਉਸ ਪਰਿਵਾਰ ਤੇ ਹਮਲਾ ਕਰੇ ਤਾਂ ਫਿਰ ਉਹ ਤਿੰਨੇ।
ਹਾਂ ਜੀ ਜੀ ਜੀ, ਬਾਹਰੋਂ ਆ ਕੇ ਸਰਕਾਰ ਨੂੰ ਇਸ ਵਹਿਮ 'ਚ ਨਹੀਂ ਰਹਿਣਾ ਚਾਹੀਦਾ, ਬੇਸ਼ੱਕ ਸਾਡਾ ਜੋ ਮਰਜ਼ੀ ਆ, ਜੇ ਸਰਕਾਰ ਨੇ ਕੁਝ ਵੀ ਕੀਤਾ ਤਾਂ ਅਸੀਂ ਉੱਥੇ ਭਰਾਵਾਂ ਦੇ ਨਾਲ ਖੜੇ ਹੋਵਾਂਗੇ।
ਹਾਂਜੀ, ਭਰਾਵਾਂ ਦੇ ਨਾਲ ਖੜਾਂਗੇ, ਉਹਨਾਂ ਦੀ ਸਪੋਰਟ ਤੇ ਖੜੋਗੇ।
ਜੀ ਬਿਲਕੁਲ ਸਪੋਰਟ।
ਉਸ ਤੋਂ ਅਗਲਾ ਜਿਹੜਾ ਮਤਲਬ ਕਿ ਪ੍ਰੋਗਰਾਮ, ਜੇ ਕੋਈ ਇਦਾਂ ਦੇ ਹਾਲਾਤ ਅੱਗੇ ਬਣੇ ਤੇ ਉਦੋਂ ਅਗਲਾ ਪ੍ਰੋਗਰਾਮ ਆ ਫਿਰ ਉਸ ਮੁਤਾਬਕ ਉਲੀਕਿਆ ਜਾਊਗਾ, ਹਾਲਾਤਾਂ ਮੁਤਾਬਕ।
ਦੇਖੋ ਜੀ, ਸਾਡੀ ਇੱਕ ਜਿਹੜੀ ਕੋਸ਼ਿਸ਼ ਲਗਾਤਾਰ ਆ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ, ਸਾਡੀ ਇਹ ਲਗਾਤਾਰ ਕੋਸ਼ਿਸ਼ ਆ ਵੀ ਬੇਸ਼ੱਕ ਜੋ ਮਰਜ਼ੀ ਆ, ਹਰ ਹਾਲਤ ਦੇ ਵਿੱਚ ਏਕਤਾ ਕਰਨੀ ਤੇ ਕਰਾਉਣੀ, ਉਹ ਅਸੀਂ ਯਤਨ ਜਟਾਉਂਦੇ ਰਵਾਂਗੇ, ਕਿਉਂਕਿ ਸਾਨੂੰ ਪਤਾ ਹੈ ਕਿਸਾਨੀ ਦੀ ਮੁਕਤੀ ਕੋਈ ਇੱਕ ਦੋ ਦਿਨ ਚ ਨਹੀਂ ਹੋ ਜਾਣੀ।
ਕਰਨੀ ਕਰਾਉਣੀ ਆ। ਜੀ।
ਕਿਸਾਨੀ ਨੂੰ ਜੇਕਰ ਉੱਪਰ ਚੁੱਕਣਾ ਤਾਂ ਘੋਲ ਕਿਹਦੇ ਨਾਲ ਹੈ?
ਹੂੰ
WTO ਵਿਸ਼ਵ ਵਪਾਰ ਸੰਸਥਾ ਦੇ ਨਾਲ ਘੋਲ ਹੈ, ਤੇ ਉਹ ਕੱਲੀ ਭਾਰਤ ਦੀ BJP ਸਰਕਾਰ ਥੋੜੀ ਆ, ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਸਾਰੀਆਂ ਉਹਦੇ ਵਿੱਚ ਖੜੀਆਂ ਨੇ।
ਹੂੰ ਹੂੰ
ਤਾਂ ਉਹਨੂੰ ਜੇਕਰ ਜਿੰਨਾ ਚਿਰ WTO ਚੋਂ ਬਾਹਰ ਨਹੀਂ ਆਉਂਦਾ ਭਾਰਤ, ਓਨਾ ਚਿਰ ਕਿਸਾਨ ਵਿਰੋਧੀ ਕਾਨੂੰਨ ਬਣਨਗੇ, ਮਜ਼ਦੂਰ ਵਿਰੋਧੀ ਕਾਨੂੰਨ ਬਣਨਗੇ।
ਹੂੰ
ਜੇਕਰ ਉਹ ਕਿਸਾਨ ਮਜ਼ਦੂਰ ਦੇ ਪੱਖੀ ਬਣਾਉਣਾ ਤਾਂ ਉਹਦੇ ਚੋਂ ਬਾਹਰ ਲਿਆਉਣਾ ਪੈਣਾ, ਤਾਂ ਉਹਦੇ ਲਈ ਲੜਾਈ ਨਿਰੰਤਰ ਜਾਰੀ ਰੱਖਣੀ ਪੈਣੀ ਆ, ਹੁਣ ਵੀ ਤੇ ਅਗਲੀ ਸਰਕਾਰਾਂ ਦੇ ਖਿਲਾਫ ਵੀ।
ਬਿਲਕੁਲ ਬਿਲਕੁਲ। ਅਗਲੀ ਸਰਕਾਰ ਤੇ
ਤਾਂ ਅਸੀਂ ਜਿਹੜੀ ਸਹਿਮਤੀ ਤੇ ਏਕਾ ਬਣਾਉਣ ਲਈ ਲਗਾਤਾਰ ਜ਼ੋਰ ਲਾਉਂਦੇ ਰਵਾਂਗੇ, ਔਰ ਉਹਦੇ ਚੋਂ ਅਗਲੇ ਪ੍ਰੋਗਰਾਮ ਜੋ ਜਿਹੜੇ ਵੇਖੋ, ਇੱਕ ਬੰਦਾ ਇੱਕ ਗੱਲ ਕਰਦਾ, ਦੋ ਬੰਦੇ ਦੋ ਕਰਨਗੇ, ਜਦੋਂ ਅਸੀਂ ਸਾਰੇ ਇਕੱਠੇ ਹੁੰਦੇ ਤਾਂ ਉਹ ਚੀਜ਼ਾਂ ਅਸੀਂ ਬਿਲਕੁਲ ਪੁਣ ਛਣ ਕਰ ਲੈਂਦੇ ਹਾਂ, ਤਾਂ ਉਹਦੇ 'ਚ ਸਾਡਾ ਫਾਇਦਾ ਨੁਕਸਾਨ ਸਾਰਾ ਕੁਝ ਜਿਹੜਾ ਵਿਚਾਰ ਕੇ ਅੱਗੇ ਤੁਰਨਾ, ਤਾਂ ਸਾਂਝ ਜਦੋਂ ਸਾਂਝ ਬਣੂਗੀ ਤਾਂ ਲੜਾਈ ਸਾਂਝੀ ਹੋਊਗੀ, ਤਾਂ ਫਿਰ ਅਸੀਂ ਅਵੱਸ਼ ਜਿੱਤਾਂਗੇ।
ਹਾਂ, ਪੌਣ ਛਾਣ ਛਾਨਣੀ ਲੱਗ ਜਾਂਦੀ। ਇੱਕ ਜਿਹੜੀ